ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ, ਆਖਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਪੈਣਾ ਸੀ, ਬਿਲਕੁਲ।
ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ, ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ, ਮੈਨੂੰ ਆਪਣਾ ਗੋਰਖ ਲੱਭਣਾ ਪੈਣਾ ਸੀ।
ਵਾਹ ਵਾਹ ਵਾਹ।
ਉਹ ਆਲ ਇੰਡੀਆ ਇੱਕ ਮਤਲਬ ਰੇਡੀਓ ਤੇ ਰੇਡੀਓ ਦਾ ਮੁਸ਼ਾਇਰਾ ਸੀਗਾ ਉਹ, ਤੇ ਜਿਹੜੀਆਂ ਸਾਡੀਆਂ ਸੰਵਿਧਾਨਕ ਭਾਸ਼ਾਵਾਂ ਨੇ, 22 ਭਾਸ਼ਾਵਾਂ, ਤੇ ਹਰ ਭਾਸ਼ਾ ਦੇ ਵਿੱਚ ਉਹਨਾਂ ਨੇ ਬੰਦੇ ਜਾਣੀ ਕਿ ਉੱਥੇ ਆਪਣੀ ਆਪਣੀ ਕਵਿਤਾ ਪੜ੍ਹਨ ਵਾਸਤੇ ਜਾਣੀ ਕਿ ਬੁਲਾਏ ਸੀਗੇ।
ਜੀ। ਜੀ। ਜੀ।
ਤੇ ਹਰੇਕ ਭਾਸ਼ਾ ਦੇ ਵਿੱਚੋਂ ਦੋ ਬੰਦੇ ਉਹਨਾਂ ਨੇ ਜਾਣੀ ਕਿ ਇਨਵਾਈਟ ਕੀਤੇ ਸੀਗੇ।
ਜੀ।
ਤਾਂ ਚਲੋ ਮੈਨੂੰ ਮੌਕਾ ਮਿਲ ਗਿਆ ਉਸ ਚੀਜ਼ ਦੇ ਵਿੱਚ, ਬਹਾਨੇ ਨਾਲ ਮੈਂ ਜਹਾਜ਼ ਚੜ੍ਹ ਗਿਆ।
ਜੀ।
<laughs> ਕਿ ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ। ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਕਿ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ।
ਮਿਟਾਉਣਾ ਖੁਦ ਨੂੰ, ਵਿਸਤਾਰ ਵੀ ਕਰਨਾ। ਵਾਹ ਵਾਹ ਵਾਹ।
ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਉਹਦੇ ਵਿੱਚ ਡੁੱਬਣਾ ਵੀ ਹੈ ਤੇ ਉਸ ਨੂੰ ਪਾਰ ਵੀ ਕਰਨਾ।
ਇਸ਼ਕ ਵਿੱਚ ਭਿੱਜੇ। ਵਾਹ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ ਹਰਵਿੰਦਰ ਬਰਾੜ। ਦੋਸਤੋ, ਅੱਜ ਮੈਂ ਤੁਹਾਨੂੰ ਪੰਜਾਬ ਦੇ ਪ੍ਰਸਿੱਧ ਗਜ਼ਲ ਗੋ wahid ਜੀ ਨਾਲ ਮਿਲਾਉਣ ਜਾ ਰਿਹਾ। ਬਾਈ ਜੀ ਆਪਣੇ ਨਾਲ। ਬਾਈ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ।
ਤੇ ਇਸ ਤੋਂ ਪਹਿਲਾਂ ਕਿ ਆਪਾਂ ਬਾਈ ਦੇ ਨਾਲ ਹੋਰ ਬਹੁਤ ਸਾਰੀਆਂ ਲੰਮੀਆਂ ਗੱਲਾਂ ਬਾਤਾਂ ਕਰੀਏ, ਬਾਈ ਸ਼ੁਰੂਆਤ ਜਿਹੜੀ ਮੈਂ ਨਾ ਵੀ ਤੁਹਾਡੇ ਕਿਸੇ ਸ਼ੇਅਰ ਦੇ ਨਾਲ ਹੋ ਜੇ ਤਾਂ ਬਹੁਤ ਵਧੀਆ ਗੱਲ।
ਸ਼ੇਰ ਮੈਂ ਤੁਹਾਨੂੰ ਸੁਣਾ ਦਿੰਦਾ ਹੈਗਾ ਕਿ ਐਸਾ ਵੀ ਨਹੀਂ ਹੈ ਕਿ ਅਦਾਕਾਰ ਨਹੀਂ ਹਾਂ, ਐਸਾ ਵੀ ਨਹੀਂ ਹੈ ਕਿ ਅਦਾਕਾਰ ਨਹੀਂ ਹਾਂ, ਜੋ ਸਭ ਨੂੰ ਪਸੰਦ ਆਵੇ ਉਹ ਕਿਰਦਾਰ ਨਹੀਂ ਹਾਂ।
ਜੀ। ਵਾਹ। ਜੀ।
ਤੂੰ ਰਾਹ ਦੇ ਕਿਸੇ ਮੋੜ ਤੋਂ ਵੱਧ ਕੁਝ ਵੀ ਰਿਹਾ ਨਾ, ਮੈਂ ਵੀ ਤੇਰੇ ਕਦਮਾਂ ਲਈ ਦੀਵਾਰ ਨਹੀਂ ਹਾਂ।
ਵਾਹ, ਕਿਆ ਬਾਤ ਹੈ।
ਕਿ ਮਨਜ਼ੂਰ ਨਾ ਹੋਇਆ ਉਹਦੀ ਹਰ ਸ਼ਰਤ ਤੇ ਜੀਣਾ, ਇਸ ਜੁਰਮ ਤੋਂ ਵੱਧ ਉਸ ਦਾ ਗੁਨਾਹਗਾਰ ਨਹੀਂ ਹਾਂ। ਆਵਾਂ ਕਿਵੇਂ ਨਜ਼ਰਾਂ 'ਚ ਤੇਰੇ ਸਾਰੇ ਦਾ ਸਾਰਾ, ਆਵਾਂ ਕਿਵੇਂ ਨਜ਼ਰਾਂ 'ਚ ਤੇਰੇ ਸਾਰੇ ਦਾ ਸਾਰਾ, ਤਹਿਦਾਰ ਹੀ ਤਹਿਦਾਰ ਹਾਂ, ਇਕਸਾਰ ਨਹੀਂ ਹਾਂ।
ਜੀ। ਵਾਹ ਵਾਹ ਵਾਹ, ਕਿਆ ਬਾਤ ਹੈ ਬਈ, ਬਾਕਮਾਲ। ਜਿਹੜਾ ਸ਼ੁਰੂਆਤ ਆ ਮੈਨੂੰ ਲੱਗਦਾ ਆਪਣੀ ਗੱਲਬਾਤ ਦੀ, ਉਹ ਜਿਹੜਾ ਬਹੁਤ ਸੋਹਣੇ ਸ਼ੇਅਰਾਂ ਦੇ ਨਾਲ ਹੋਈ ਆ।
ਸ਼ੁਕਰੀਆ ਜੀ, ਸ਼ੁਕਰੀਆ।
ਬਾਈ ਤੁਹਾਡੀਆਂ ਤਿੰਨ ਕਿਤਾਬਾਂ ਆਈਆਂ ਨੇ ਹਨਾ?
ਹਾਂਜੀ,
ਤੇ ਜਿਹਦੇ ਚੋਂ ਦੋ ਗਜ਼ਲਾਂ ਦੀਆਂ ਆਈਆਂ ਔਰ ਇੱਕ ਕਵਿਤਾਵਾਂ ਦੀਆਂ ਆਈਆਂ।
ਦੋ ਗਜ਼ਲ ਦੀਆਂ, ਇੱਕ ਕਵਿਤਾ ਦੀ। ਹਾਂਜੀ ਹਾਂਜੀ।
ਤੇ ਲਾਸਟ ਟਾਈਮ ਬਾਈ ਆਪਣੀ ਜਿਹੜੀ ਉਹ ਕਵਿਤਾਵਾਂ ਦੀ ਆਈ ਆ।
ਤੇ ਲਾਸਟ ਜਿਹੜੀ ਕਿਤਾਬ ਆਈ ਸੀਗੀ 2020 ਚ, ਉਹ gazal ਦੀ ਕਿਤਾਬ ਸੀਗੀ, ਵਰਤਮਾਨ ਤੇ ਪਿਆ ਪੇਪਰ ਵੇਟ।
ਜੀ। ਜੀ ਜੀ ਜੀ। ਜੀ।
ਤੇ ਜਿਹੜੀ ਕਵਿਤਾ ਦੀ ਸੀ ਉਹ 2019 ਚ ਆਈ ਸੀਗੀ।
ਜੀ।
ਤੇ ਜਿਹੜੀ ਸਭ ਤੋਂ ਪਹਿਲੀ ਸੀਗੀ ਪ੍ਰਿਜ਼ਮ ਚੋਂ ਲੰਘਦਾ ਸ਼ਹਿਰ, ਉਹ ਵੀ gazal ਦੀ ਸੀਗੀ।
ਜੀ ਜੀ ਜੀ।
ਹਾਂਜੀ।
ਤੇ ਬਾਈ ਮੈਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਆਮ ਹੀ ਕਈ ਵਾਰ ਮੇਲਿਆਂ 'ਤੇ ਹੈ ਨਾ ਜਾਂ ਸਾਹਿਤਕ ਮੇਲਿਆਂ 'ਤੇ ਮੌਕਾ ਮਿਲਦਾ ਜਾਣ ਦਾ, ਤਾਂ ਤੁਹਾਡੇ ਜਿਹੜੇ gazal ਦੇ ਆਪਾਂ ਕਹਿ ਲਈਏ ਸ਼ੇਅਰ ਨੇ, ਉਹ ਆਮ ਹੀ ਨੌਜਵਾਨਾਂ ਦੇ ਮੂੰਹ ਚੜ੍ਹਦੇ ਨੇ ਜਾਂ ਸੁਣਨ ਨੂੰ ਮਿਲਦੇ ਨੇ।
ਚਲੋ
ਤਾਂ ਇਹ ਵੀ ਸਾਡੀ ਪੀੜ੍ਹੀ ਲਈ ਇੱਕ ਚੰਗਾ ਸੁਨੇਹਾ ਹੈਗਾ ਕਿ ਤੁਸੀਂ ਬਹੁਤ ਵਧੀਆ ਜਿਹੜਾ ਹੈਗਾ ਪੰਜਾਬ ਦੇ ਸਾਹਿਤ ਨੂੰ ਅੱਗੇ ਲੈ ਕੇ ਜਾ ਰਹੇ ਹੋ।
ਜੀ, ਬਿਲਕੁਲ ਬਿਲਕੁਲ।
ਬਈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿੱਦਾਂ ਹੁਣ ਤੁਸੀਂ ਗਜ਼ਲਾਂ ਕਰ ਰਹੇ ਹੋ, ਕਵਿਤਾਵਾਂ ਕਰ ਰਹੇ ਹੋ, ਇਸ ਤੋਂ ਅੱਗੇ ਵੀ ਗਜ਼ਲਾਂ ਕਰੋਗੇ, ਕਵਿਤਾਵਾਂ ਕਰੋਗੇ ਜਾਂ ਕੁਛ ਹੋਰ ਪੱਖ ਵੀ ਕਰਨ ਦਾ ਇਰਾਦਾ ਹੈ?
ਮਤਲਬ ਬੰਦੇ ਦੇ ਪਲਾਨ ਤਾਂ ਖਾਸੇ ਹੁੰਦੇ ਨੇ, ਤੇ ਜਿਵੇਂ ਮੇਰਾ ਮਨ ਹੈ ਕਿ ਮੈਂ ਵਾਰਤਕ ਵੀ ਥੋੜ੍ਹੀ ਬਹੁਤੀ ਲਿਖ ਕੇ ਦੇਖਾਂ, ਤੇ ਫਿਰ ਇੱਕ ਮੇਰਾ ਮਨ ਇਹ ਵੀ ਹੈਗਾ ਵੀ ਮੈਂ ਥੋੜ੍ਹੇ ਥੋੜ੍ਹੇ ਗੀਤ ਵੀ ਲਿਖਾਂ ਨਾਲ ਨਾਲ, ਤੇ ਔਰ ਉਹ ਡਿਪੈਂਡ ਕਰਦਾ ਵੀ ਹਾਲਾਤ ਕਿਵੇਂ ਦੇ ਬਣ ਰਹੇ ਨੇ ਤੇ ਮੌਕੇ 'ਤੇ ਉਸ ਤਰ੍ਹਾਂ ਦੇ ਬੰਦੇ ਆਪਾਂ ਨੂੰ ਟੀਮ ਬਣ ਪਾਉਂਦੀ ਹੈ ਜਾਂ ਨਹੀਂ ਬਣ ਪਾਉਂਦੀ, ਹੈ ਨਾ।
ਜੀ। ਜੀ।
ਜਿਵੇਂ ਵਾਰਤਕ ਦੀ ਮੇਰੀ ਇੱਕ ਕਿਤਾਬ, ਮੈਂ ਸੋਚ ਰਿਹਾ ਵੀ ਮੈਂ ਵਾਰਤਕ ਦੀ ਕਿਤਾਬ ਲਿਖਣੀ ਆ, ਉਹਦੇ ਲਈ ਤਾਂ ਕੋਈ ਬਹੁਤੀ ਵੱਡੀ ਟੀਮ ਦੀ ਲੋੜ ਨਹੀਂ ਹੈਗੀ।
ਜੀ।
ਪਰ ਅਗਰ ਗੀਤ ਕਰਨਾ ਕੋਈ ਜਾਂ ਗੀਤਕਾਰੀ 'ਚ ਜਾਣਾ ਫਿਰ ਜਾਂ ਵੈਸੇ ਨਾਲ ਨਾਲ ਕੋਈ ਸ਼ੌਕੀਆ ਗੀਤ ਲਿਖਣੇ ਆ, ਤਾਂ ਫਿਰ ਉਹਦੇ ਲਈ ਤੁਹਾਨੂੰ ਟੀਮ ਚਾਹੀਦੀ ਹੈ, ਹੈ ਨਾ, ਇੱਕ ਗਾਇਕ ਚਾਹੀਦਾ, ਅਤੇ ਫਿਰ ਉਨੀ ਦੇਰ ਫਿਰ ਗੀਤ ਜਿਹੜਾ ਹੈਗਾ ਉਹ ਗੀਤ ਨਹੀਂ ਬਣਦਾ ਜਿੰਨੀ ਦੇਰ ਉਹ ਗਾਇਆ ਨਹੀਂ ਜਾਂਦਾ।
ਬਿਲਕੁਲ ਬਿਲਕੁਲ। ਜੀ ਜੀ।
ਸੋ ਇਹ ਸੀਗਾ।
ਤੇ ਬਈ ਮਨ 'ਚ ਵਲਵਲੇ ਤਾਂ ਹੋਣੇ ਆ ਵੀ ਤੁਸੀਂ ਇੰਨੇ ਵਧੀਆ ਜਿਹੜੇ ਹੈਗੇ ਆ ਕਵੀ ਹੋ, ਵੀ ਕਿਤੇ ਨਾ ਕਿਤੇ ਗੀਤਕਾਰੀ ਵਾਲੇ ਪਾਸੇ ਵੀ, ਕਿਉਂਕਿ ਉਸ ਪਾਸੇ ਬੜਾ ਜਿਹੜਾ ਆਪਾਂ ਕਹਿ ਲਈਏ ਅਖਾੜਾ ਬਹੁਤ ਖੁੱਲ੍ਹਾ ਹੈਗਾ ਜਾਂ ਖਲਾਅ ਹੈਗਾ ਬਹੁਤ, ਬੰਦੇ ਦਾ ਨਾਮ ਵੀ ਜ਼ਿਆਦਾ ਉੱਧਰ ਚਮਕਦਾ ਹੈਗਾ।
ਹਾਂ, ਉੱਧਰ ਪੈਸਾ ਵੀ ਬਹੁਤ ਆ ਅਤੇ ਉੱਧਰ ਤੁਹਾਡੀ ਮਤਲਬ ਜਿਹੜੀ ਪਹੁੰਚ ਵੀ ਬਹੁਤ ਜ਼ਿਆਦਾ।
ਜੀ
ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਵੀ ਜੋ ਮੈਂ ਸਮਝਦਾ ਆਪਣੇ ਆਪ ਦੇ ਵਿੱਚ, ਮੈਨੂੰ ਲੱਗਦਾ ਹੁੰਦਾ ਕਿ ਬੰਦਾ ਸਾਰਾ ਕੁਝ ਨਹੀਂ ਕਰ ਸਕਦਾ ਹੁੰਦਾ, ਬੰਦੇ ਦੀ ਇੱਕ ਲਿਮੀਟੇਸ਼ਨ ਹੁੰਦੀ ਆ, ਤੇ ਵੀ ਜਿਸ ਵਿਧਾ 'ਚ ਤੁਸੀਂ ਕੰਮ ਕਰ ਰਹੇ ਹੋਗੇ, ਤੁਸੀਂ ਉਸ ਵਿਧਾ 'ਚ ਕੁਝ ਨਵਾਂ ਕਰ ਜਾਓ, ਇੰਨੀ ਬਹੁਤ ਆ।
ਜੀ। ਬਿਲਕੁਲ। ਹੂੰ ਹੂੰ
ਮੰਨ ਲਓ ਜੇ ਅਸੀਂ ਵੱਡੇ ਸ਼ਾਇਰਾਂ ਦੇ ਨਾਮ ਲਈਏ, ਜਿਹੜੇ ਪੰਜਾਬੀ ਦੇ ਵੱਡੇ ਸਾਡੇ ਕੋਲੇ ਬੰਦੇ ਨੇ, ਡਾਕਟਰ ਜਗਤਾਰ ਹੈ ਜਾਂ ਸਾਡੇ ਸਮੇਂ ਦੇ ਵਿੱਚ ਸੁਰਜੀਤ ਪਾਤਰ ਹੈ, ਉਹਨਾਂ ਨੇ ਕਿੰਨੇ ਕੁ ਗੀਤ ਲਿਖੇ ਹੋਣਗੇ, ਹੈ ਨਾ, ਜਾਂ ਕਿੰਨੇ ਕੁ ਰਿਕਾਰਡ ਹੋਏ ਹੋਣਗੇ, ਪਰ ਉਹ ਜਿਹੜੀ ਵਿਧਾ 'ਚ ਲਿਖ ਰਹੇ ਸੀ, ਚਾਹੇ ਉਹ ਕਵਿਤਾ ਲਿਖ ਰਹੇ ਸੀ, ਚਾਹੇ ਉਹ gazal ਲਿਖ ਰਹੇ ਸੀ, ਉਸ ਵਿਧਾ 'ਚ ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਆਪਣੇ ਆਪ ਨੂੰ ਜਾਣੀ ਕਿ ਢਾਲਿਆ।
ਜੀ ਜੀ। ਹੂੰ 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 ਹੂੰ
ਮੈਨੂੰ ਲੱਗਦਾ ਹੁੰਦਾ ਕਿ ਵੀ ਤੁਸੀਂ ਇਮਾਨਦਾਰੀ ਨਾਲ ਆਪਣੀ ਵਿਧਾ 'ਚ ਚੱਲਦੇ ਰਹੋ, ਠੀਕ ਹੈ, ਤੇ ਬਾਕੀ ਤਾਂ ਗੀਤਕਾਰੀ ਤੋਂ ਬਿਨਾਂ ਹੋਰ ਬਹੁਤ ਸਾਰੇ ਫੀਲਡ ਨੇ ਜਿੱਥੇ ਬਹੁਤ ਪੈਸੇ ਨੇਗੇ, ਹੈ ਨਾ, ਜਾਂ ਬਹੁਤ ਨਾਮ ਬਣ ਜਾਂਦਾ ਬੰਦੇ ਦਾ।
ਬਿਲਕੁਲ। ਹੂੰ ਬਿਲਕੁਲ।
ਵੀ ਮੈਨੂੰ ਲੱਗਦਾ ਹੁੰਦਾ ਕਿ ਇੱਕ ਸੀਮਾ ਹੁੰਦੀ ਆ ਬੰਦੇ ਦੀ, ਤੇ ਇੱਕ ਦੂਸਰੀ ਗੱਲ ਇਹ ਹੈ ਵੀ ਜਿਸ ਵਿਧਾ 'ਚ ਤੁਸੀਂ ਕੰਮ ਕਰ ਰਹੇ ਹੋ ਉਸ ਵਿਧਾ ਬਾਰੇ ਇਮਾਨਦਾਰੀ ਨਾਲ ਉਹ 'ਚ ਕੰਮ ਕਰਦੇ ਰਹੋ, ਮੇਰਾ ਮੰਨਣਾ ਹੈ।
ਜੀ। ਜੀ ਬਿਲਕੁਲ। ਬਾਈ ਪਿੱਛੇ ਤੁਸੀਂ ਰਾਂਚੀ ਵੀ ਜਾ ਕੇ ਆਏ ਹੋ, ਮੈਂ ਦੇਖ ਰਿਹਾ ਸੀ ਕਿ ਤੁਸੀਂ ਕਾਫੀ ਉਹਦੀਆਂ ਤੁਹਾਡੀਆਂ ਫੋਟੋਆਂ ਦੇਖੀਆਂ ਨੇ।
ਹਾਂਜੀ।
ਉਹ ਕੀ ਪ੍ਰੋਗਰਾਮ ਸੀਗਾ, ਵੱਡਾ ਪ੍ਰੋਗਰਾਮ ਸੀ ਕੋਈ ਨੈਸ਼ਨਲ ਲੈਵਲ ਦਾ?
ਹਾਂਜੀ, ਉਹ ਆਲ ਇੰਡੀਆ ਇੱਕ ਮਤਲਬ ਰੇਡੀਓ 'ਤੇ, ਰੇਡੀਓ ਦਾ ਮੁਸ਼ਾਇਰਾ ਸੀਗਾ ਉਹ, ਤੇ ਜਿਹੜੀਆਂ ਸਾਡੀਆਂ ਸੰਵਿਧਾਨਕ ਭਾਸ਼ਾਵਾਂ ਨੇ, 22 ਭਾਸ਼ਾਵਾਂ, ਤੇ ਹਰ ਭਾਸ਼ਾ ਦੇ ਵਿੱਚ ਉਹਨਾਂ ਨੇ ਬੰਦੇ ਜਾਣੀ ਕਿ ਉੱਥੇ ਆਪਣੀ ਆਪਣੀ ਕਵਿਤਾ ਪੜ੍ਹਨ ਵਾਸਤੇ ਜਾਣੀ ਕਿ ਬੁਲਾਏ ਸੀਗੇ, ਤੇ ਹਰੇਕ ਭਾਸ਼ਾ ਦੇ ਵਿੱਚੋਂ ਦੋ ਬੰਦੇ ਉਹਨਾਂ ਨੇ ਜਾਣੀ ਕਿ ਇਨਵਾਈਟ ਕੀਤੇ ਸੀਗੇ।
ਜੀ ਜੀ ਹੂੰ ਜੀ ਜੀ।
ਤਾਂ ਉਹਦੇ ਉਸ ਚਲੋ ਮੈਨੂੰ ਮੌਕਾ ਮਿਲ ਗਿਆ ਉਸ ਚੀਜ਼ ਦੇ ਵਿੱਚ, ਬਹਾਨੇ ਨਾਲ ਮੈਂ ਜਹਾਜ਼ ਚੜ੍ਹ ਗਿਆ।
ਜੀ। <laughs> ਨਹੀਂ ਦੋਸਤੋ, ਇਹ ਵੀ ਬਹੁਤ ਵੱਡੀ ਗੱਲ ਆ ਕਿ ਦੇਖੋ ਨੈਸ਼ਨਲ ਲੈਵਲ ਦਾ ਪ੍ਰੋਗਰਾਮ ਹੋ ਰਿਹਾ ਔਰ ਇੱਕ ਸਟੇਟ 'ਚੋਂ ਦੋ ਹੀ ਕਵੀ ਬੁਲਾਏ ਗਏ, ਤੇ ਬਾਈ ਸਾਡੇ ਲਈ ਇਹ ਮਾਣ ਵਾਲੀ ਗੱਲ ਆ ਕਿ ਤੁਸੀਂ ਜਿਹੜੇ ਕਿ ਪੰਜਾਬ ਦੀ ਨੂੰ ਰਿਪਰੈਜ਼ੈਂਟ ਕਰਕੇ ਆਏ ਹੋ, ਪੰਜਾਬ ਨੂੰ ਪੇਸ਼ ਕਰਕੇ ਆਏ ਹੋ, ਪੰਜਾਬ ਦੀਆਂ ਗਜ਼ਲਾਂ ਕਵਿਤਾਵਾਂ ਉੱਥੇ ਉਹਨਾਂ ਸਾਹਮਣੇ ਰੱਖ ਕੇ ਆਏ ਹੋ।
ਜੀ ਜੀ ਜੀ, ਬਿਲਕੁਲ।
ਤੇ ਇੱਕ ਬਾਈ ਪਿਛਲੇ ਦਿਨਾਂ 'ਚ ਤੁਹਾਨੂੰ ਜਿਹੜਾ ਹੈਗਾ ਸਾਹਿਤ ਅਕੈਡਮੀ ਵੱਲੋਂ ਵੀ, ਭਾਸ਼ਾ ਵਿਭਾਗ ਵੱਲੋਂ ਵੀ ਹੈ ਨਾ ਅਵਾਰਡ ਮਿਲਿਆ ਗਿਆ, ਉਹਦੇ ਬਾਰੇ ਵੀ ਥੋੜ੍ਹਾ ਸਾਨੂੰ ਦੱਸੋ।
ਭਾਸ਼ਾ ਵਿਭਾਗ। ਹਾਂਜੀ ਹਾਂਜੀ। ਭਾਸ਼ਾ ਵਿਭਾਗ ਦਾ ਜਿਹੜਾ ਇਹ ਅਵਾਰਡ ਮਿਲਿਆ, ਹਾਲਾਂਕਿ ਮੈਨੂੰ ਪਹਿਲਾਂ ਇਹਦੇ ਬਾਰੇ ਨਹੀਂ ਪਤਾ ਸੀਗਾ, ਕਿਉਂਕਿ ਜਿਵੇਂ ਦਾ ਮੇਰਾ ਫੀਲਡ ਹੈ, ਟੀਚਿੰਗ ਲਾਈਨ ਦੇ ਵਿੱਚ ਮੈਂ ਹੈਗਾ, ਅਤੇ ਉਹਦੇ ਵਿੱਚ ਇਹ ਹੁੰਦਾ ਵੀ ਜਿਹੜੇ ਵੱਡੇ ਅਵਾਰਡ ਨੇਗੇ, ਜਿਹੜੇ ਦੋ ਤਿੰਨ ਕੁ ਅਵਾਰਡ ਵੱਡੇ ਮੰਨੇ ਜਾਂਦੇ ਨੇ, ਉਹਨਾਂ ਦੀ ਉਹ ਪੜ੍ਹਨੇ ਪੈਂਦੇ ਆ, ਯਾਦ ਕਰਨੇ ਪੈਂਦੇ ਆ ਤਾਂ ਕਿ ਪੇਪਰ 'ਚ ਉਸ ਤਰ੍ਹਾਂ ਦੇ ਸਵਾਲ ਆ ਜਾਣ।
ਜੀ। ਹੂੰ। ਜੀ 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 ਬਿਲਕੁਲ।
ਅਤੇ ਦੂਸਰਾ ਇਹ ਸੀਗਾ ਵੀ ਜਦੋਂ ਇਹ ਅਵਾਰਡ ਜਿਹੜਾ ਮੈਨੂੰ ਮਿਲਿਆ, ਇਹ ਹੈ ਗਿਆਨੀ ਗੁਰਮੁਖ ਸਿੰਘ ਮੁਸਾਫਿਰ।
ਜੀ
ਗਿਆਨੀ ਗੁਰਮੁਖ ਸਿੰਘ ਮੁਸਾਫਿਰ ਦੇ ਨਾਂ 'ਤੇ ਭਾਸ਼ਾ ਵਿਭਾਗ ਨੇ ਇੱਕ ਅਵਾਰਡ ਸ਼ੁਰੂ ਕੀਤਾ ਹੋਇਆ, ਜਿਹੜਾ ਕਿ ਕਿਸੇ ਇੱਕ ਸਾਲ ਦੀ ਸਰਬੋਤਮ ਕਾਵਿ ਪੁਸਤਕ ਨੂੰ ਦਿੱਤਾ ਜਾਂਦਾ।
ਜੀ ਜੀ
ਅਤੇ ਉਹ ਫਿਰ ਅਲੱਗ-ਅਲੱਗ ਵੰਨਗੀਆਂ ਦੀਆਂ ਅਲੱਗ-ਅਲੱਗ ਪੁਰਸਕਾਰ ਨੇ। ਵਾਰਤਕ ਦੇ ਵਿੱਚ ਉਹ ਮਤਲਬ ਗੁਰਦਿਆਲ ਸਿੰਘ ਦੇ ਨਾਂ 'ਤੇ ਪੁਰਸਕਾਰ ਹੈਗਾ, ਇਸੇ ਤਰ੍ਹਾਂ ਨਾਟਕ ਦੇ ਵਿੱਚ ਪੁਰਸਕਾਰ ਹੈਗਾ।
ਜੀ ਜੀ
ਤਾਂ ਮੈਨੂੰ ਜਿਹੜਾ ਮਿਲਿਆ ਸੀ ਉਹ ਕਵਿਤਾ ਵਾਲਾ ਪੁਰਸਕਾਰ ਸੀਗਾ।
ਜੀ
ਅਤੇ ਔਰ ਉਹਨੂੰ ਮੈਂ ਮਤਲਬ ਇੱਦਾਂ ਮੈਨੂੰ ਲੱਗਦਾ ਹੁੰਦਾ ਕਿ ਵੈਸੇ ਤਾਂ ਚਲੋ ਜਿਵੇਂ ਦੀ ਅੱਜ ਕੱਲ੍ਹ ਮਾਨਾਂ ਸਨਮਾਨਾਂ ਦੀ ਚੱਲਦੀ ਹੈ, ਅਤੇ ਪਰ ਮੈਂ ਸਮਝਦਾ ਹੁੰਦਾ ਕਿ ਜਦੋਂ ਤੁਹਾਨੂੰ ਕੋਈ ਸਨਮਾਨ ਮਿਲਦਾ ਤਾਂ ਉਦੋਂ ਦੋ ਚੀਜ਼ਾਂ ਵਾਪਰਦੀਆਂ ਨੇ।
ਜੀ।
ਇੱਕ ਤਾਂ ਉਹ ਸੰਸਥਾ ਵੱਲੋਂ ਤੁਸੀਂ ਮਤਲਬ ਤੁਹਾਨੂੰ ਮਾਨਤਾ ਮਿਲ ਜਾਂਦੀ ਆ, ਤੁਹਾਡੀ ਰਚਨਾ ਜਿਹੜੀ ਹੈਗੀ ਉਹ ਪ੍ਰਮਾਣਿਕ ਹੋ ਜਾਂਦੀ ਹੈ ਉਹ ਸੰਸਥਾ ਵੱਲੋਂ।
ਹੂੰ। ਜੀ।
ਦੂਸਰਾ ਤੁਹਾਡੇ ਸਿਰ 'ਤੇ ਮੋਢਿਆਂ 'ਤੇ ਇੱਕ ਜ਼ਿੰਮੇਵਾਰੀ ਵੀ ਪੈ ਜਾਂਦੀ ਹੈ ਵੀ ਤੁਹਾਨੂੰ ਫਲਾਣੀ ਪੁਰਸਕਾਰ ਤੁਹਾਨੂੰ ਮਿਲਿਆ ਹੋਇਆ ਅਤੇ ਤੁਸੀਂ ਇਨ ਫਿਊਚਰ ਹੋਰ ਬਿਹਤਰ ਕਰੋ, ਕਮ ਸੇ ਕਮ ਜਿੰਨਾ ਕਰ ਰਹੇ ਹੋ ਉਸ ਤੋਂ ਥੱਲੇ ਨਹੀਂ ਜਾਣਾ ਹੈਗਾ, ਹੈ ਨਾ, ਕਿ ਉਹ ਇੱਕ ਜ਼ਿੰਮੇਵਾਰੀ ਵਾਲਾ ਮੈਨੂੰ ਲੱਗਦਾ ਹੁੰਦਾ ਕੰਮ ਹੋ ਜਾਂਦਾ।
ਹੂੰ। ਜੀ ਜੀ, ਹੋਰ ਬਿਹਤਰ ਕਰਨ ਲਈ। ਜੀ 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 ਬਿਲਕੁਲ। ਹੂੰ, ਬਿਲਕੁਲ। ਬਈ ਇਸ ਤੋਂ ਅੱਗੇ ਕੀ ਆਪਾਂ ਹੋਰ ਗੱਲਾਂ ਬਾਤਾਂ ਕਰੀਏ, ਕਿਉਂਕਿ ਨਾਲ ਨਾਲ ਦਰਸ਼ਕੋ ਮੈਂ ਚਾਹੁੰਦਾ ਜਿਹੜਾ ਬਾਈ ਦੇ ਸ਼ੇਰਾਂ ਦਾ ਆਨੰਦ ਆਪਾਂ ਲੈਂਦੇ ਰਹੀਏ, ਤੇ ਨਾ ਵਾਲੇ ਤਾਂ ਚੰਗੇ ਚੰਗੇ ਜਿਹੜੇ ਬਾਈ ਦੇ ਮਸ਼ਹੂਰ ਜਿੰਨੇ ਕੁ ਸ਼ੇਅਰ ਹੈਗੇ ਨੇ ਹਨਾ ਆਪਾਂ ਸੁਣਦੇ ਹਾਂ, ਉਹ ਆਪਾਂ ਸੁਣ ਹੀ ਲੈਣੇ ਸਾਰੇ। ਬਾਈ ਕੋਈ ਇੱਕ ਹੋਰ ਵਧੀਆ ਰਚਨਾ ਕੋਈ ਸਾਨੂੰ ਤੁਹਾਡੀ ਜਿਹੜੀ ਇਹ gazal ਚੋਂ, ਸ਼ੇਅਰ ਚੋਂ ਸੁਣਾਓ ਸਾਨੂੰ।
ਹਾਂਜੀ, ਮੈਂ gazal, ਹਾਂਜੀ, ਇੱਕ gazal ਹੈਗੀ ਕਿ ਉਹ ਕੁੜੀ ਇੰਨੀ ਖੂਬਸੂਰਤ ਹੈ,
ਹੂੰ
ਉਹ ਕੁੜੀ ਇੰਨੀ ਖੂਬਸੂਰਤ ਹੈ, ਯੁੱਗ ਪਲਟ ਦੇਣ ਦਾ ਮਹੂਰਤ ਹੈ।
ਹੂੰ। ਅੱਛਾ, ਉਹ ਕੁੜੀ ਇੰਨੀ ਖੂਬਸੂਰਤ ਹੈ,
ਕਿ ਲੱਖ ਖੂਬਸੂਰਤ ਹੈ, ਯੁੱਗ ਪਲਟ ਦੇਣ ਦਾ ਮਹੂਰਤ ਹੈ।
ਕਿਆ ਬਾਤ ਹੈ, ਬੜੀ ਬੜੀ ਡੂੰਘੀ ਗੱਲ ਹੈ ਬਾਈ।
ਕਿ ਉਸ ਦੀਆਂ ਅੱਖਾਂ 'ਚੋਂ ਅਜ਼ਾਨ ਸੁਣੋ,
ਹੂੰ
ਉਸ ਦੀਆਂ ਅੱਖਾਂ 'ਚੋਂ ਆਜ਼ਾਨ ਸੁਣੋ, ਜਿਸ ਦੇ ਅੱਲਾ ਦੀ ਸੁਰਖ ਰੰਗਤ ਹੈ।
ਹੂੰ ਹੂੰ।
ਕਿ ਜ਼ਿੰਦਗੀ ਜਿਊਣ ਦਾ ਹੀ ਨਾਮ ਨਹੀਂ, ਜ਼ਿੰਦਗੀ ਜਿਊਣ ਦਾ ਹੀ ਨਾਮ ਨਹੀਂ, ਇਹ ਮਰਨ ਦੀ ਵੀ ਇੱਕ ਲਿਆਕਤ ਹੈ।
ਹੂੰ। ਨਾਮ ਨਹੀਂ, ਕਿਆ ਬਾਤ।
ਕਿ ਮੈਨੂੰ ਕਰਦੇ ਮੇਰੇ ਹਵਾਲੇ ਤੂੰ, ਮੇਰੇ ਸਿਰ ਦੀ ਕਿਤੇ ਜ਼ਰੂਰਤ ਹੈ।
ਹੂੰ। ਵਾਹ
ਉਹ ਕੁੜੀ ਇੰਨੀ ਖੂਬਸੂਰਤ ਹੈ, ਯੁੱਗ ਪਲਟ ਦੇਣ ਦਾ ਮਹੂਰਤ ਹੈ।
ਵਾਹ ਵਾਹ। ਬਾਈ ਦੇਖੋ, ਤਾਰੀਫ ਵੀ ਕੀਤੀ ਆ ਪਰ ਇੰਨੇ ਵਧੀਆ ਲਹਿਜ਼ੇ ਨਾਲ ਹਨਾ, ਤਾਂ ਸਾਡੇ ਦਰਸ਼ਕ ਜਿਹੜੇ ਵੇਖ ਰਹੇ ਆ ਉਹ ਬਹੁਤ ਆਨੰਦਿਤ ਹੋਣਗੇ ਬਾਈ, ਕਿਉਂਕਿ ਲਹਿਜ਼ਾ ਜਿਹੜਾ ਹੈਗਾ ਨਾ, ਇੱਕ ਢੰਗ ਹੈਗਾ ਜਿਹੜਾ ਤੁਹਾਡਾ ਪੇਸ਼ ਕਰਨ ਦਾ, ਉਹ ਇੱਕ ਵੱਖਰੇ ਹੈਗਾ।
ਜੀ ਬਿਲਕੁਲ।
ਮੈਂ ਚਾਹੂੰਗਾ ਵੀ ਅੱਗੇ ਵੀ ਜੇ ਹੋਰ ਚਾਰ ਸਤਰਾਂ ਤਾਂ ਸਾਨੂੰ ਸ਼ੇਅਰ ਜ਼ਰੂਰ ਸੁਣਾਓ
ਹਾਂ, ਇਹਦੇ ਇੱਕ gazal ਮੈਂ ਹੋਰ ਸੁਣਾ ਦਿੰਦਾ, ਤੇ ਉਹ ਹੈਗੀ ਕਿ ਇਹ ਮਤਲਬ ਇਹ ਪਹਿਲੀ gazal ਸੀਗੀ ਜਿਹਦੇ ਕਰਕੇ ਮਤਲਬ ਮੇਰੀ ਥੋੜ੍ਹੀ ਜਿਹੀ ਇੱਕ ਤਰ੍ਹਾਂ ਨਾਲ ਉਹ ਬਣੀ, ਪਛਾਣ ਬਣੀ, ਨਾਮ ਬਣਿਆ।
ਜੀ। ਨਾ ਹਾਂ, ਨਾਮ ਬਣਿਆ।
ਅਤੇ ਇਹ ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਹੁੰਦਾ ਕਿ ਚੰਗੀਆਂ ਰਚਨਾਵਾਂ ਚਲੋ ਹਰ ਟਾਈਮ ਦੇ ਵਿੱਚ ਹੀ ਰੈਲੇਵੈਂਸ ਹੁੰਦੀਆਂ ਨੇ, ਕਿ ਮਿਟਾਉਣਾ ਖੁਦ ਨੂੰ,
ਜੀ। ਹੂੰ।
ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਖੁਦ ਨੂੰ ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਕਿ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ।
ਮਿਟਾਉਣਾ ਖੁਦ ਨੂੰ, ਵਿਸਤਾਰ ਵੀ ਕਰਨਾ। ਵਾਹ ਵਾਹ ਵਾਹ।
ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਉਹਦੇ ਵਿੱਚ ਡੁੱਬਣਾ ਵੀ ਹੈ ਤੇ ਉਸ ਨੂੰ ਪਾਰ ਵੀ ਕਰਨਾ।
ਹੂੰ। ਹੂੰ। ਇਸ਼ਕ ਵਿੱਚ ਭਿੱਜੇ। ਵਾਹ।
ਕਿ ਰਹੇ ਜੇ ਹਾਂ 'ਚ ਹੀ ਇੰਜ ਹਿਲਦੇ ਤਾਂ ਇਹ ਸਿਰ ਨਹੀਂ ਰਹਿਣੇ, ਰਹੇ ਜੇ ਹਾਂ 'ਚ ਹੀ ਇੰਜ ਹਿਲਦੇ ਤਾਂ ਇਹ ਸਿਰ ਨਹੀਂ ਰਹਿਣੇ, ਆ ਜਾਵੇ ਮੇਰਿਆਂ ਲੋਕਾਂ ਨੂੰ ਹੁਣ ਇਨਕਾਰ ਵੀ ਕਰਨਾ।
ਹੂੰ। ਇਹ ਸਿਰ ਨਹੀਂ ਰਹਿਣੇ। ਵਾਹ।
ਕਿ ਮੇਰੇ ਇਸ ਜ਼ਿਹਨ ਖਾਤਰ ਵੈਦ ਨੇ ਇਉਂ ਸਾਜ਼ਿਸ਼ਾਂ ਰਚਦੇ, ਦਵਾ ਦਾਰੂ ਵੀ ਕਰਨੀ ਤੇ ਇਹਨੂੰ ਬਿਮਾਰ ਵੀ ਕਰਨਾ।
ਜੀ। <laughs> ਬਾਕਮਾਲ।
ਇਹਦਾ ਆਖਰੀ ਆਖਰੀ ਸ਼ੇਰ ਹੈਗਾ ਕਿ ਇੱਕ
ਦਵਾ ਦਾਰੂ ਵੀ ਕਰਨੀ ਤੇ ਉਸ ਨੂੰ ਬਿਮਾਰ ਵੀ ਕਰਨਾ।
ਤੇ ਇਹਨੂੰ ਬਿਮਾਰ ਵੀ ਕਰਨਾ।
ਵਾਹ ਵਾਹ।
ਇਹ ਦਿੱਲੀ ਬੇਦਿਲੀ ਹੈ, ਇਹ ਦਿੱਲੀ ਬੇਦਿਲੀ ਹੈ, ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ, ਕੋਈ ਵੀ ਵਿਹਲਾ ਨਹੀਂ ਛੱਡਣਾ ਅਤੇ ਬੇਕਾਰ ਵੀ ਕਰਨਾ।
ਹੂੰ। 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 ਵਾਹ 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 ਵਾਹ, ਕਿਆ ਬਾਤ ਹੈ। ਇਹ ਤਾਂ ਐ ਵੀ ਦੋਸਤੋ ਥੋੜ੍ਹੇ ਲਫ਼ਜ਼ਾਂ ਸਮੁੰਦਰ ਬੰਦ ਕਰਨ ਵਾਲੀ ਗੱਲ ਆ ਬਾਈ ਦੀ। ਤੇ ਬਾਈ ਬਹੁਤ ਵਧੀਆ। ਹੁਣ ਬਾਈ ਨਾਲ ਨਾਲ ਮੈਂ ਨਾ ਵੀ ਸਾਹਿਤਕ ਪੱਖ ਦੇ ਨਾਲ ਨਾਲ ਤੁਹਾਡਾ ਜਿਹੜਾ ਤੁਸੀਂ ਅੱਜ ਵਰਤਮਾਨ 'ਚ ਕਰ ਰਹੇ ਹੋ ਹਨਾ, ਤਾਂ ਆਪਾਂ ਤੁਹਾਡੇ ਕਾਲਜ ਦੇ ਵਿਹੜੇ 'ਚ ਅੱਜ ਬੈਠੇ ਹੋਏ ਹਾਂ ਨਾ, university, Guru Kashi university campus Talwandi Sabo.
ਹਾਂ, ਮੇਰੇ ਕੈਂਪਸ ਜੀ ਜੀ ਜੀ
ਬਾਈ ਐਜ਼ ਏ ਪ੍ਰੋਫੈਸਰ ਤੁਸੀਂ ਇੱਥੇ ਹੈਗੇ ਹੋ ਨਾ ਜੀ?
ਹਾਂਜੀ, ਸਹਾਇਕ ਪ੍ਰੋਫੈਸਰ। ਹਾਂਜੀ ਹਾਂਜੀ
ਤੇ ਬਾਈ ਜੀ ਐਜ਼ ਏ ਪ੍ਰੋਫੈਸਰ ਇੱਥੇ ਜੋਬ ਕਰ ਰਹੇ ਨੇ। ਤੇ ਨਾਲ ਬਾਈ ਆਪਾਂ ਵਾਪਸ ਆਉਣੇ ਆਪਣੀ ਗਜ਼ਲਾਂ ਵੱਲ। ਕਿਉਂਕਿ ਮੈਂ ਐਵੇਂ ਤੁਹਾਨੂੰ ਕਹਦਾ ਮੈਨੂੰ ਸਾਹਿਤ ਦੀ ਬਹੁਤ ਜ਼ਿਆਦਾ ਨੌਲੇਜ ਨਹੀਂ ਹੈ, ਪਰ ਜਿੰਨੀ ਕੁ ਥੋੜ੍ਹੀ ਬਹੁਤ ਹੈ, ਵੀ ਜਿਹੜੀਆਂ ਗਜ਼ਲਾਂ ਨੂੰ ਕਾਫੀ ਬਹਿਰਾਂ 'ਚ ਲਿਖਦੇ ਨੇ ਅੱਡੋ ਅੱਡੀ।
ਜੀ ਜੀ ਜੀ।
ਕਹਿੰਦੇ ਕੋਈ 5 ਤੋਂ 6 ਬਹਿਰਾਂ 'ਚ ਲਿਖਦਾ, ਕੋਈ 7। ਮੈਂ ਸੁਣਿਆ ਬਾਈ ਤੁਸੀਂ 12 ਤੋਂ 13 ਬਹਿਰਾਂ ਤੱਕ ਵੀ ਲਿਖ ਦਿੰਦੇ ਹੋ।
ਨਹੀਂ
ਇਹ ਸੱਚ ਆ ਜਾਂ ਮੈਨੂੰ ਸੁਣਨ ਨੂੰ ਮਿਲ ਰਿਹਾ ਹੈ?
ਨਹੀਂ, ਖੈਰ ਗੱਲ ਤਾਂ ਠੀਕ ਹੈ ਇਹ।
ਹਾਂਜੀ।
ਤੇ ਉਹ ਹੈਗਾ ਵੀ ਮਤਲਬ ਜਿਹੜੇ ਜ਼ਿਆਦਾਤਰ ਸਾਡੇ ਬਹਿਰਾਂ ਪ੍ਰਚਲਿਤ ਨੇਗੀਆਂ। ਪਹਿਲੀ ਗੱਲ ਤਾਂ ਮੈਂ ਬਹਿਰ ਬਾਰੇ ਅਕਸਰ ਜਿਹੜਾ ਬਹੁਤ ਵੱਡਾ ਹਊਆ ਜਿਹੜਾ ਉਹਨੂੰ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਬਹੁਤ ਵੱਡਾ ਹਊਆ ਇਹ, ਹਾਲਾਂਕਿ ਉਹਦੀ ਗੱਲ ਹੈ ਨਹੀਂ ਗੀ।
ਜੀ।
ਉਹ ਸਿਰਫ ਇਹ ਹੈਗਾ ਵੀ ਹੁਣ ਤੱਕ ਜਦੋਂ ਤੋਂ ਪੰਜਾਬੀ ਪਿਛਲੇ 40-50 ਸਾਲਾਂ ਤੋਂ ਤਕਰੀਬਨ 1960 ਤੋਂ ਬਾਅਦ ਬਹਿਰ ਨੂੰ ਇੱਕ ਬਹੁਤ ਵੱਡੇ ਉਹਦੇ ਵਿੱਚ ਮਤਲਬ ਇੱਕ ਹਊਆ ਬਣਾ ਕੇ ਜਾਂ ਇੱਕ ਮੂਵਮੈਂਟ ਬਣਾ ਕੇ ਜਾਣੀ ਕਿ ਪੇਸ਼ ਕੀਤਾ।
ਹੂੰ। ਜੀ। ਹੂੰ।
ਉਹਦੇ ਬਹੁਤ ਸਾਰੇ ਕਾਰਨ ਨੇਗੇ। ਕਾਰਨ ਇਹ ਹੈਗਾ ਕਿ ਜਿਹੜੀ gazal ਹੈਗੀ ਇਹ ਸਾਡਾ ਟ੍ਰੈਡੀਸ਼ਨਲ ਰੂਪਾਕਾਰ ਜਾਂ ਜਨਰ ਨਹੀਂ ਹੈ, ਇਹ ਅਰੈਬਿਕ ਰੂਪਾਕਾਰ ਆ।
ਜੀ। ਹੂੰ।
ਅਤੇ ਉਸ ਤੋਂ ਬਾਅਦ ਦੂਸਰੀ ਗੱਲ ਜਿਹੜੀ ਮੈਨੂੰ ਲੱਗਦੀ ਹੁੰਦੀ ਹੈ ਕਿ ਜਿਵੇਂ gazal ਦੇ ਵਿੱਚ ਬਹਿਰ, ਵਜ਼ਨ, ਕਾਫੀਆ, ਰਦੀਫ ਬਹੁਤ ਜ਼ਰੂਰੀ ਨੇ, ਰਾਈਟਰ ਨੂੰ ਇਹਦੀ ਸਮਝ ਹੋਣੀ ਚਾਹੀਦੀ ਹੈ।
ਹੂੰ। ਜੀ।
ਇਸੇ ਤਰ੍ਹਾਂ ਨਾਵਲ ਦੇ ਵਿੱਚ ਵੀ ਕੁਛ ਚੀਜ਼ਾਂ ਟੈਕਨੀਕਲੀ ਬਹੁਤ ਜ਼ਰੂਰੀ ਹੁੰਦੀਆਂ ਨੇ, ਜਿਹਦੇ ਵਿੱਚ ਅਸੀਂ ਬਿਰਤਾਂਤ ਕਹਿ ਦਿੰਦੇ ਹਾਂ, ਕਰੈਕਟਰ ਜਾਂ ਪਾਤਰ ਉਸਾਰੀ ਕਹਿ ਦਿੰਦੇ ਹਾਂ, ਡਾਇਲੋਗ ਕਹਿ ਦਿੰਦੇ ਹੈਗੇ, ਲੈਂਗੁਏਜ ਕਹਿ ਦਿੰਦੇ ਹੈਗੇ।
ਹੂੰ।
ਅਤੇ ਉਹ ਚੀਜ਼ਾਂ ਦੀ ਕਦੇ ਤੁਸੀਂ ਦੇਖਿਆ ਹੋਊਗਾ ਕਿ ਨਾਵਲਕਾਰ ਨਾ ਬਕਾਇਦਾ ਉਹਦੀ ਟ੍ਰੇਨਿੰਗ ਨਹੀਂ ਲੈਂਦਾ ਹੈਗਾ ਕਿ ਬਿਰਤਾਂਤ ਕਿਵੇਂ ਕ੍ਰੀਏਟ ਕਰਨਾ, ਬਿਰਤਾਂਤ ਦੇ ਵਿੱਚੋਂ ਬਿਰਤਾਂਤ ਕਿਵੇਂ ਤੁਸੀਂ ਚਲਾਉਣਾ ਹੈ ਨਾ।
ਹੂੰ। ਹੂੰ। ਜੀ।
ਉਹਨਾਂ ਨੇ ਕਦੇ ਹਊਆ ਨਹੀਂ ਹੋਣ ਦਿੱਤਾ ਇਸ ਚੀਜ਼ ਨੂੰ।
ਹੂੰ, ਬਿਲਕੁਲ।
ਹਾਲਾਂਕਿ ਨਾਵਲ ਬਹੁਤ ਹਲਕੇ ਵੀ ਆਉਂਦੇ ਆ, ਪਰ ਉਹ ਸਭ ਚੱਲ ਜਾਂਦੇ ਆ।
ਜੀ ਜੀ।
ਪਰ gazal ਦੇ ਵਿੱਚ ਇਸ ਚੀਜ਼ ਨੂੰ ਇੱਕ ਬਹੁਤ ਵੱਡਾ ਮਤਲਬ ਹਊਆ ਬਣਾ ਕੇ ਪੇਸ਼ ਕੀਤਾ ਵੀ gazal ਦੇ ਵਿੱਚ ਬਹਿਰ ਜਿਹੜਾ ਬਹੁਤ, ਤੇ ਬਹਿਰ ਕੋਈ ਐਡਾ ਹੈ ਨਹੀਂ।
ਹੂੰ।
ਪਰ ਜਿਹੜੀ ਗੱਲ ਬਹਿਰਾਂ ਬਹੁਤ ਜ਼ਿਆਦਾ ਵਰਤਣ ਦੀ ਆ, ਉਹ ਜਿੰਨਾ ਕੁ ਮੈਨੂੰ ਤਕਰੀਬਨ 12, 15, 15, 16 ਸਾਲ ਹੋ ਗਏ gazal ਨਾਲ ਜੁੜੇ ਨੂੰ ਜਾਂ ਲਿਖ ਰਹੇ ਨੂੰ, ਜੋ ਮੇਰਾ ਅਨੁਭਵ ਹੈਗਾ ਉਹ ਹੈਗਾ ਕਿ ਕੁਛ ਬਹਿਰਾਂ ਉਹ ਹੁੰਦੀਆਂ ਨੇ ਜਿਹੜੀਆਂ ਤੁਹਾਡੀ ਭਾਸ਼ਾ ਦੇ ਮੁਤਾਬਕ, ਉਸ ਭਾਸ਼ਾ ਦੇ ਰਿਦਮ ਦੇ ਮੁਤਾਬਕ ਠੀਕ ਹੁੰਦੀਆਂ ਨੇਗੀਆਂ।
ਹੂੰ। ਹੂੰ। ਹੂੰ।
ਤਾਂ ਸਾਡੀ ਭਾਸ਼ਾ ਪੰਜਾਬੀ ਭਾਸ਼ਾ ਦੇ ਰਿਦਮ ਦੇ ਮੁਤਾਬਕ, ਕਿ ਹਰ ਭਾਸ਼ਾ ਦਾ ਇੱਕ ਆਪਣਾ ਰਿਦਮ ਆ, ਸਾਡੀ ਭਾਸ਼ਾ ਦਾ ਜਿਹੜਾ ਰਿਦਮ ਆ ਉਹਦੇ ਮੁਤਾਬਕ 4-5 ਬਹਿਰਾਂ ਬਿਲਕੁਲ ਓਕੇ ਨੇਗੀਆਂ ਅਤੇ ਸਾਡੀ ਜ਼ਿਆਦਾਤਰ gazal ਜਿਹੜੀ ਹੈਗੀ ਉਹ 4-5 ਬਹਿਰਾਂ 'ਚ ਲਿਖੀ ਜਾਂਦੀ ਹੈ।
ਬਿਲਕੁਲ। 4-5 ਬਹਿਰਾਂ 'ਚ ਹੁੰਦੀ ਹੈ।
ਪਰ ਮੇਰਾ ਇਹ ਮੰਨਣਾ ਹੁੰਦਾ ਕਿ ਵੀ ਤੁਸੀਂ ਜਿੰਨੀਆਂ ਵੱਧ ਬਹਿਰਾਂ 'ਚ ਐਕਸਪੈਰੀਮੈਂਟ ਕਰੋਗੇ, ਓਨਾ ਤੁਸੀਂ ਨਵੀਂ ਭਾਸ਼ਾ ਜਿਹੜੀ ਹੈਗੀ, ਨਵੇਂ ਸ਼ਬਦਾਵਲੀ ਜਿਹੜੀ ਹੈਗੀ ਆ, ਹੈ ਨਾ, ਕਾਵਿ ਭਾਸ਼ਾ ਜਿਹੜੀ ਹੈਗੀ ਆ, ਉਹ ਹੋਰ ਐਡ ਹੋਊਗੀ ਤੁਹਾਡੀ ਭਾਸ਼ਾ ਦੇ ਵਿੱਚ, ਤੁਸੀਂ ਹੋਰ ਉਹਨੂੰ ਪ੍ਰਫੁੱਲਤ ਕਰੋਗੇ।
ਹੂੰ। ਹੂੰ। ਜੀ। ਹੂੰ।
ਅਤੇ ਅਗਲੀ ਗੱਲ ਇਹ, ਜਿਵੇਂ ਡਾਕਟਰ ਜਗਤਾਰ ਜੀ ਸੀਗੇ ਜਾਂ ਫਿਰ ਸਾਡੇ ਕੋਲੇ ਮਤਲਬ ਪਾਤਰ ਸਾਹਿਬ ਹੋਰੀ ਨੇ, ਇਹਨਾਂ ਨੇ ਵੀ 12-12, 13-13 ਬਹਿਰਾਂ 'ਚ ਲਿਖਿਆ। ਮਤਲਬ ਮੈਂ ਇਕੱਲਾ ਨਹੀਂ ਹੈਗਾ, ਮੇਰੇ ਤੋਂ ਪਹਿਲਾਂ ਲੋਕਾਂ ਨੇ ਕੰਮ ਕੀਤਾ ਇਸ ਬਾਰੇ।
ਜੀ ਜੀ ਜੀ। ਜੀ ਜੀ ਜੀ।
ਹਾਂ, ਪਰ ਇਹ ਹੈਗਾ ਵੀ ਸਾਡੇ ਜਿੰਨੇ ਕੁ ਮੇਰੇ ਸਮਕਾਲੀ ਨੇਗੇ ਉਹਨਾਂ 'ਚ, ਮੇਰੀ ਉਮਰ ਦੇ ਬੰਦਿਆਂ 'ਚੋਂ ਮੈਨੂੰ ਲੱਗਦਾ ਵੀ ਮੈਂ ਥੋੜ੍ਹੇ ਜਿਹੇ ਵੱਧ ਪੰਗੇ ਲੈਂਦਾ ਇਹ ਚੀਜ਼ ਨਾਲ।
ਜੀ ਜੀ। ਮੈਂ ਤਾਂ ਹੀ ਤੁਹਾਨੂੰ ਪੁੱਛਿਆ ਨਾ, ਕਿਉਂਕਿ ਤੁਹਾਡੀ ਉਮਰ ਦਿਆਂ 'ਚੋਂ ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਵੱਧ ਬਹਿਰਾਂ 'ਚ ਲਿਖਦੇ ਹੋ, ਇਸੇ ਕਰਕੇ ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਾਂਝੀ ਕੀਤੀ।
ਜੀ ਜੀ।
ਅਤੇ ਬਈ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਗਜ਼ਲਾਂ ਦੀ, ਬਈ ਚਲੋ ਗੀਤਕਾਰੀ ਦਾ ਇੱਕ ਵੱਖਰਾ ਖੇਤਰ ਹੈਗਾ, gazal 'ਚ ਵੀ ਕਿਤੇ ਕਿਸੇ ਕਿਉਂਕਿ ਗਜ਼ਲਾਂ ਤੁਹਾਡੀਆਂ ਬਾਕਮਾਲ ਨੇ, ਕਦੇ ਸਬੱਬ ਨਹੀਂ ਬਣਿਆ ਜਿਵੇਂ ਪੁਰਾਣੇ ਸਮੇਂ 'ਚ ਆਪਾਂ ਜਗਜੀਤ ਸਿੰਘ ਜੀ ਦਾ ਨਾਂ ਲੈ ਲਈਏ, ਗਜ਼ਲਾਂ ਦੇ ਬਾਦਸ਼ਾਹ ਸੀਗੇ ਉਹ, ਹੈ ਨਾ।
ਹੂੰ
ਅਤੇ ਅੱਜ ਕੱਲ੍ਹ ਵੀ ਬਹੁਤ ਵਧੀਆ ਕਲਾਕਾਰ ਹੈਗੇ ਜਿਹੜੇ ਲੋਕ gazal ਦੇ ਨਾਲ ਜੁੜੇ ਨੇ, ਤਾਂ ਉਹ ਜਿਹੜੇ ਹੈਗੇ ਸ਼ਾਮ ਨੂੰ ਮਹਿਫਿਲ 'ਚ gazal ਹੀ ਸੁਣਨਾ ਪਸੰਦ ਕਰਦੇ ਨੇ।
ਹੂੰ ਬਿਲਕੁਲ ਬਿਲਕੁਲ। ਮੇਰੇ ਬਹੁਤ ਪਿਆਰੇ,
ਅਤੇ ਕਦੇ ਕੋਈ ਤੁਸੀਂ ਐਫਰਟ ਕੀਤਾ ਵੀ ਗਜ਼ਲਾਂ ਕੁਛ ਰਿਕਾਰਡ ਹੋ ਜਾਣ ਕਿਸੇ ਦੀ ਆਵਾਜ਼ 'ਚ?
ਹਾਂ ਹਾਂ ਹਾਂ, ਮੇਰੇ ਬਹੁਤ ਅੱਛੇ ਦੋਸਤ ਨੇਗੇ, ਪੰਜਾਬੀ ਯੂਨੀਵਰਸਿਟੀ ਚੋਂ ਮਿਊਜ਼ਿਕ ਡਿਪਾਰਟਮੈਂਟ ਚੋਂ PhD ਕਰਕੇ ਗਏ ਨੇਗੇ, ਮੇਰੇ ਹਮ ਉਮਰ ਨੇ ਤੇ ਹਮ ਖਿਆਲ ਵੀ ਨੇ,
ਜੀ ਜੀ ਜੀ
ਤੇ ਉਹ ਅੱਜ ਕੱਲ੍ਹ UK ਰਹਿ ਰਹੇ ਨੇ ਤੇ ਉਹਨਾਂ ਦਾ ਨਾਮ ਹੈ ਸੁਨੀਲ ਸਾਜਲ।
ਜੀ ਜੀ ਜੀ
ਔਰ ਇੱਕ ਹੋਰ ਮੇਰੇ ਬਹੁਤ ਅੱਛੇ ਦੋਸਤ ਨੇਗੇ ਨੇਹਾ ਡੋਗਰਾ, ਦੋਵੇਂ ਮਤਲਬ ਬਹੁਤ, ਉਹ ਵੀ ਆਪਸ ਵਿੱਚ ਬਹੁਤ ਅੱਛੇ ਦੋਸਤ ਨੇ ਤੇ ਉਹ gazal ਬਹੁਤ ਸੋਹਣੀ ਗਾਉਂਦੇ ਨੇ।
ਜੀ। ਹੂੰ
ਤੇ ਉਹ ਮੇਰੀਆਂ ਕੁਛ ਗਜ਼ਲਾਂ ਜਿਹੜੀਆਂ ਹੈਗੀਆਂ ਨੇ ਉਹ ਰਿਕਾਰਡ ਕੀਤੀਆਂ ਨੇ ਉਹਨਾਂ ਨੇ, ਤੇ ਆਉਣ ਵਾਲੇ ਦਿਨਾਂ 'ਚ ਮਤਲਬ ਕੋਸ਼ਿਸ਼ ਹੈਗੀ ਆ ਕਿ ਉਹਨਾਂ ਨੂੰ ਫਾਈਨਲ ਕਰਕੇ ਰਿਲੀਜ਼ ਕੀਤਾ ਜਾਵੇ।
ਹੂੰ। ਜੀ ਜੀ।
ਤਾਂ ਉਹ ਦੂਸਰੀ ਗੱਲ ਇਹ ਹੈਗੀ ਕਿ ਜਿਵੇਂ ਗੀਤ ਦੇ ਨਾਲ ਇਹਨੂੰ ਅਸੀਂ ਕੰਪੈਰੀਜ਼ਨ ਕਰਦੇ ਹਾਂ, ਗੀਤ ਦੀ ਮਾਰਕੀਟ ਜਿਹੜੀ ਉਹ ਬਹੁਤ ਵੱਡੀ ਆ।
ਬਿਲਕੁਲ।
ਗੀਤ ਦੀ ਮਾਰਕੀਟ gazal ਦੇ ਮੁਕਾਬਲੇ ਤਾਂ ਕਈ ਗੁਣਾ ਵੱਡੀ ਆ, ਹਨਾ। ਜੇ ਹੁਣ ਅਸੀਂ ਕਹੀਏ ਵੀ ਤੁਹਾਡੀ gazal ਉੱਥੇ ਜਾਵੇ ਜਿੱਥੇ ਗੀਤ ਜਾਂਦਾ, ਉਹ ਨਹੀਂ ਜਾਊਗਾ ਨਾ।
ਜੀ ਜੀ। ਹੂੰ, ਨਹੀਂ,
gazal ਨੇ ਤਾਂ ਥਾਟ ਨੂੰ ਲੈ ਕੇ ਚੱਲਣਾ, ਗੀਤ ਹੈਗਾ ਥਾਟਲੈਸ ਚੀਜ਼ਾਂ ਨੇ ਗੀਤ ਦੇ ਵਿੱਚ।
ਬਿਲਕੁਲ।
ਇਹ ਨਹੀਂ ਕਿ ਸਾਰੇ ਗੀਤ ਥਾਟਲੈਸ ਨੇ, ਪਰ ਜ਼ਿਆਦਾਤਰ ਗੀਤ ਸਾਡੇ ਕੋਲ ਉਹੀ ਚੱਲਦੇ ਹੁੰਦੇ ਜਿਨ੍ਹਾਂ ਦੇ ਪਿੱਛੇ ਥਾਟ ਨਹੀਂ ਕੰਮ ਕਰਦਾ ਹੁੰਦਾ।
ਜੀ ਜੀ ਜੀ। ਹੂੰ। ਥਾਟਲੈਸ, ਬਿਲਕੁਲ।
ਸੋ ਹੈਗੀ, ਆਉਣਗੇ ਗਜ਼ਲਾਂ ਰਿਕਾਰਡ ਹੋਣਗੀਆਂ, ਕਰ ਰਹੇ ਨੇ, ਹੁਣ ਟੀਮ ਬਣ ਰਹੀ ਆ ਹੌਲੀ ਹੌਲੀ, ਚਲੋ ਕੁਛ ਉਮੀਦ ਹੈ ਵੀ ਚੰਗਾ ਕਰੀਏ।
ਜੀ ਜੀ। ਬਾਈ, ਪਹਿਲੀ ਗੱਲ ਤਾਂ ਇਹ ਵੀ ਅੱਜ ਤੁਸੀਂ ਸਾਨੂੰ ਸਮਾਂ ਦਿੱਤਾ ਅਤੇ ਬਹੁਤ ਵਧੀਆ ਲੱਗਿਆ ਬਾਈ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਆਪਾਂ ਕੀਤੀਆਂ ਨੇ।
ਜੀ। ਧੰਨਵਾਦ ਜੀ, ਧੰਨਵਾਦ।
ਅਤੇ ਨਾਲ ਹੀ ਮੈਂ ਚਾਹੂੰਗਾ ਵੀ ਜਾਂਦੇ ਜਾਂਦੇ ਮੈਂ ਤੁਹਾਨੂੰ ਐਵੇਂ ਨਹੀਂ ਛੱਡੂੰਗਾ ਦਰਸ਼ਕਾਂ ਨੂੰ, ਹਜੇ ਸਾਡੇ ਦਰਸ਼ਕਾਂ ਦਾ ਨਾ ਮੇਰਾ ਢਿੱਡ ਨਹੀਂ ਭਰਿਆ, ਅਤੇ ਜਾਂਦੇ ਜਾਂਦੇ ਕੋਈ ਦੋ ਸ਼ੇਅਰ ਹੋਰ ਹੋ ਜਾਣ। ਅਤੇ ਮੈਂ ਤੁਹਾਨੂੰ ਹੋਰ ਦੱਸਦਾ, ਤੇ ਘਬਰਾਓ ਨਾ, ਪੰਜ ਚਾਰ ਬਾਈ ਦੀਆਂ ਰੀਲਾਂ ਆਪਾਂ ਸ਼ੇਅਰਾਂ ਦੀਆਂ ਬਣਾ ਕੇ ਲਿਜਾਣੀਆਂ ਅੱਜ, ਅਤੇ ਤੁਹਾਨੂੰ ਮੈਂ ਸੁਣਾਉਂਦੇ ਹੀ ਰਹਿਣਾ। ਆਉਣ ਦਿਓ ਬਾਈ ਕੋਈ ਵੀ।
gazal ਦੇ ਤਿੰਨ ਚਾਰ, ਚਾਰ ਪੰਜ ਸ਼ੇਰ ਯਾਦ ਨੇ ਇੱਕ ਦੇ,
ਜੀ।
ਉਹ ਹੈਗੀ ਕਿ ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ,
ਹੂੰ
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ, ਆਖਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਹੂੰ। ਪੈਣਾ ਸੀ, ਬਿਲਕੁਲ।
ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ, ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ, ਮੈਨੂੰ ਆਪਣਾ ਗੋਰਖ ਲੱਭਣਾ ਪੈਣਾ ਸੀ।
ਹੂੰ ਹੂੰ। ਵਾਹ ਵਾਹ ਵਾਹ।
ਕਿ ਠੋਕਰ ਖਾ ਸਕਦੇ ਸਨ ਹੋਰ ਵੀ ਮੇਰੇ ਤੋਂ, ਠੋਕਰ ਖਾ ਸਕਦੇ ਸਨ ਹੋਰ ਵੀ ਮੇਰੇ ਤੋਂ, ਮੈਨੂੰ ਡਿੱਗੇ ਨੂੰ ਖੁਦ ਉੱਠਣਾ ਪੈਣਾ ਸੀ।
ਹੂੰ ਹੂੰ
ਆਖਰੀ ਸ਼ੇਰ ਇਹਦਾ ਹੈਗਾ ਕਿ ਸਾਰਾ ਕਦ ਆਉਂਦਾ ਹੈ ਬੰਦਾ ਸ਼ਬਦਾਂ ਵਿੱਚ, ਸਾਰਾ ਕਦ ਆਉਂਦਾ ਹੈ ਬੰਦਾ ਸ਼ਬਦਾਂ ਵਿੱਚ, ਬਚਦੇ ਨੂੰ ਅੱਖਾਂ ਚੋਂ ਡੁੱਲਣਾ ਪੈਣਾ ਸੀ।
ਹੂੰ। ਵਾਹ।
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ, ਆਖਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਪੈਣਾ ਸੀ। ਬਹੁਤ ਖੂਬ। ਬਾਈ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਅਤੇ ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਔਰ ਸਾਡਾ ਚੈਨਲ desh malwa ਨੂੰ ਜਿਹੜਾ ਫੋਲੋ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।